ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ ਨੇ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨ ਦੇ ਜਦੋਂ ਅਸੀਂ ਉਹਨਾਂ ਨੂੰ ਚੁਕਵਾ ਦੇ ਦਿਓ।
ਹਾਂ, ਮੈਂ ਦੇ ਦੂੰ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ, ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਮੈਂ ਕਿ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ।
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਹੈ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਫਿਰ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਣ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, ਦਸ ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਛੱਡ ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨ ਦੇ ਜਦੋਂ ਅਸੀਂ ਉਹਨਾਂ ਨੂੰ ਚੁਕਵਾ ਦੇ ਦਿਓ।
ਹਾਂ, ਮੈਂ ਦੇ ਦੂੰ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ, ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਮੈਂ ਕਿ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ।
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਹੈ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਫਿਰ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਣ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, ਦਸ ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਛੱਡ ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨ ਦੇ ਜਦੋਂ ਅਸੀਂ ਉਹਨਾਂ ਨੂੰ ਚੁਕਵਾ ਦੇ ਦਿਓ।
ਹਾਂ, ਮੈਂ ਦੇ ਦੂੰ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ, ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਮੈਂ ਕਿ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ।
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਹੈ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਫਿਰ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਣ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, ਦਸ ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਛੱਡ ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨ ਦੇ ਜਦੋਂ ਅਸੀਂ ਉਹਨਾਂ ਨੂੰ ਚੁਕਵਾ ਦੇ ਦਿਓ।
ਹਾਂ, ਮੈਂ ਦੇ ਦੂੰ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ, ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਮੈਂ ਕਿ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ।
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਹੈ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਫਿਰ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਣ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, ਦਸ ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ ਹੋ?
ਦੱਸੋ ਵੀ। ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨ ਦੇ ਜਦੋਂ ਅਸੀਂ ਉਹਨਾਂ ਨੂੰ ਚੁਕਵਾ ਦੇ ਦਿਓ।
ਹਾਂ, ਮੈਂ ਦੇ ਦੂੰ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ।
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਹੈ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਤੇ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, ਦਸ ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ ਹੋ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਛੱਡ ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨ ਦੇ ਜਦੋਂ ਅਸੀਂ ਉਹਨਾਂ ਨੂੰ ਚੁਕਵਾ ਦੇ ਦਿਓ।
ਹਾਂ, ਮੈਂ ਦੇ ਦੂੰ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ।
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਹੈ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਤੇ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, ਦਸ ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ ਹੋ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਛੱਡ ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨ ਦੇ ਜਦੋਂ ਅਸੀਂ ਉਹਨਾਂ ਨੂੰ ਚੁਕਵਾ ਦੇ ਦਿਓ।
ਹਾਂ, ਮੈਂ ਦੇ ਦੂੰ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ।
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਹੈ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਤੇ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, ਦਸ ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ ਹੋ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਛੱਡ ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨ ਦੇ ਜਦੋਂ ਅਸੀਂ ਉਹਨਾਂ ਨੂੰ ਚੁਕਵਾ ਦੇ ਦਿਓ।
ਹਾਂ, ਮੈਂ ਦੇ ਦੂੰ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ।
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਹੈ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਤੇ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, ਦਸ ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ ਹੋ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ।